ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜੇ ਮਾਂ ਨੂੰ ਰੱਖਣਾ ਜਿਉਂਦੇ ਤਾਂ ਮਾਂ ਬੋਲੀ ਨਾ ਭੁੱਲ ਜਾਇਓ। ਜੇ ਰੱਖਣੀ ਵਿਰਾਸਤ ਸਾਂਭੀ ਤਾਂ ਦਿਖਾਵੇ ਤੇ ਨਾ ਡੁੱਲ ਜਾਇਓ। ਨਾ ਭੁੱਲਿਓ ਊੜੇ ਆੜੇ ਦੀ ਫੱਟੀ ਜੋ ਸ਼ਬਦ ਸਿਖਾਉਂਦੀ ਏ। ਇਹ ਮਾਂ ਬੋਲੀ ਦੀ ਹੀ ਕਿਰਪਾ ਜੋ ਮੇਰੇ ਤੋਂ ਲਿਖਤ ਲਿਖਾਉਂਦੀ ਏ, ਜੋ ਮੇਰੇ ਤੋਂ ਲਿਖਤ ਲਿਖਾਉਂਦੀ ਏ। ਇਹ ਕਿੰਨੇ ਸਹਿਜੇ ਦੀ ਬੋਲੀ ਤੇ ਕਿੰਨਾ ਆਪਣਾਪਨ ਰਚਦਾ, ਹਰ ਇੱਕ ਅੱਖਰ ਸਿਵਿਆ ਇਹ ਮੈਨੂੰ ਟੋਹੰਦਾ ਜਾ ਲੱਗਦਾ। ਅੱਖਰਾਂ ਵਿੱਚ ਖੁੱਭੇ ਹੋਏ ਨੂੰ ਇਹ ਸਬਰ ਦਾ ਅਹਿਸਾਸ ਕਰਾਉਂਦੀ ਏ। ਇਹ ਮਾਂ ਬੋਲੀ ਦੀ ਹੀ ਕਿਰਪਾ ਜੋ ਮੇਰੇ ਤੋਂ ਲਿਖਤ ਲਿਖਾਉਂਦੀ ਏ, ਜੋ ਮੇਰੇ ਤੋਂ ਲਿਖਤ ਲਿਖਾਉਂਦੀ ਏ। ਇੱਕ ਇੱਕ ਅੱਖਰ ਜੁੜ ਕੇ ਸ਼ਬਦਾਂ ਤੋਂ ਵਾਕ ਜਾ ਹੋ ਜਾਵੇ, ਅਹਿਸਾਸਾਂ ਦੇ ਰਾਹ ਤੇ ਪੈ ਕੇ ਵਿੱਚ ਆਵਾਜ਼ ਜੀ ਹੋ ਜਾਵੇ। ਇਹ ਅੱਖਰਾਂ ਚੋਂ ਅੱਖਰ ਹੀ ਮੈਨੂੰ ਪੰਜਾਬੀ ਹੋਣ ਦਾ ਮਾਣ ਵਧਾਉਂਦੀ ਏ। ਇਹ ਮਾਂ ਬੋਲੀ ਦੀ ਹੀ ਕਿਰਪਾ ਜੋ ਮੇਰੇ ਤੋਂ ਲਿਖਤ ਲਿਖਾਉਂਦੀ ਏ, ਜੋ ਮੇਰੇ ਤੋਂ ਲਿਖਤ ਲਿਖਾਉਂਦੀ ਏ। ਸਿਵਿਆ ਇਸ ਨੂੰ ਵਿਸਾਰ ਕੇ ਕੀ ਤੇਰੇ ਕੋਲ ਰਹਿਣਾ ਏ, ਮਾਂ ਨੂੰ ਘਰੋਂ ਕੱਢ ਕੇ ਕੀ ਤੂੰ ਜਿੱਤ ਲੈਣਾ ਏ। ਇਹ ਤਾਂ ਦੁੱਖ ਦਰਦ ਦੇ ਵੇਲੇ ਇਹ ਮੈਨੂੰ ਗਲ ਨਾਲ ਲਾਉਂਦੀ ਏ। ਇਹ ਮਾਂ ਬੋਲੀ ਦੀ ਹੀ ਕਿਰਪਾ ਜੋ ਮੇਰੇ ਤੋਂ ਲਿਖਤ ਲਿਖਾਉਂਦੀ ਏ। ਇਹ ਮਾਂ ਬੋਲੀ ਦੀ ਹੀ ਕਿਰਪਾ ਜੋ ਮੇਰੇ ਤੋਂ ਲਿਖਤ ਲਿਖਾਉਂਦੀ ਏ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜੇ ਮਾਂ ਨੂੰ ਰੱਖਣਾ ਜਿਉਂਦੇ ਤਾਂ ਮਾਂ ਬੋਲੀ ਨਾ ਭੁੱਲ ਜਾਇਓ। ਜੇ ਰੱਖਣੀ ਵਿਰਾਸਤ ਸਾਂਭੀ ਤਾਂ ਦਿਖਾਵੇ ਤੇ ਨਾ ਡੁੱਲ ਜਾਇਓ। ਨਾ ਭੁੱਲਿਓ ਊੜੇ ਆੜੇ ਦੀ ਫੱਟੀ ਜੋ ਸ਼ਬਦ ਸਿਖਾਉਂਦੀ ਏ। ਇਹ ਮਾਂ ਬੋਲੀ ਦੀ ਹੀ ਕਿਰਪਾ ਜੋ ਮੇਰੇ ਤੋਂ ਲਿਖਤ ਲਿਖਾਉਂਦੀ ਏ, ਜੋ ਮੇਰੇ ਤੋਂ ਲਿਖਤ ਲਿਖਾਉਂਦੀ ਏ। ਇਹ ਕਿੰਨੇ ਸਹਿਜੇ ਦੀ ਬੋਲੀ ਤੇ ਕਿੰਨਾ ਆਪਣਾਪਨ ਰਚਦਾ, ਹਰ ਇੱਕ ਅੱਖਰ ਸਿਵਿਆ ਇਹ ਮੈਨੂੰ ਟੋਹੰਦਾ ਜਾ ਲੱਗਦਾ। ਅੱਖਰਾਂ ਵਿੱਚ ਖੁੱਭੇ ਹੋਏ ਨੂੰ ਇਹ ਸਬਰ ਦਾ ਅਹਿਸਾਸ ਕਰਾਉਂਦੀ ਏ। ਇਹ ਮਾਂ ਬੋਲੀ ਦੀ ਹੀ ਕਿਰਪਾ ਜੋ ਮੇਰੇ ਤੋਂ ਲਿਖਤ ਲਿਖਾਉਂਦੀ ਏ, ਜੋ ਮੇਰੇ ਤੋਂ ਲਿਖਤ ਲਿਖਾਉਂਦੀ ਏ। ਇੱਕ ਇੱਕ ਅੱਖਰ ਜੁੜ ਕੇ ਸ਼ਬਦਾਂ ਤੋਂ ਵਾਕ ਜਾ ਹੋ ਜਾਵੇ, ਅਹਿਸਾਸਾਂ ਦੇ ਰਾਹ ਤੇ ਪੈ ਕੇ ਵਿੱਚ ਆਵਾਜ਼ ਜੀ ਹੋ ਜਾਵੇ। ਇਹ ਅੱਖਰਾਂ ਚੋਂ ਅੱਖਰ ਹੀ ਮੈਨੂੰ ਪੰਜਾਬੀ ਹੋਣ ਦਾ ਮਾਣ ਵਧਾਉਂਦੀ ਏ। ਇਹ ਮਾਂ ਬੋਲੀ ਦੀ ਹੀ ਕਿਰਪਾ ਜੋ ਮੇਰੇ ਤੋਂ ਲਿਖਤ ਲਿਖਾਉਂਦੀ ਏ, ਜੋ ਮੇਰੇ ਤੋਂ ਲਿਖਤ ਲਿਖਾਉਂਦੀ ਏ।
ਸਿਵੀਆ, ਇਸ ਨੂੰ ਵਿਸਾਰ ਕੇ ਕੀ ਤੇਰੇ ਕੋਲ ਰਹਿਣਾ ਏ? ਮਾਂ ਨੂੰ ਘਰੋਂ ਕੱਢ ਕੇ ਕੀ ਤੂੰ ਜਿੱਤ ਲੈਣਾ ਏ? ਇਹ ਤਾਂ ਦੁੱਖ ਦਰਦ ਦੇ ਵੇਲੇ ਇਹ ਮੈਨੂੰ ਗਲ ਨਾਲ ਲਾਉਂਦੀ ਏ। ਇਹ ਮਾਂ ਬੋਲੀ ਦੀ ਹੀ ਕਿਰਪਾ ਜੋ ਮੇਰੇ ਤੋਂ ਲਿਖਤ ਲਿਖਾਉਂਦੀ ਏ। ਇਹ ਮਾਂ ਬੋਲੀ ਦੀ ਹੀ ਕਿਰਪਾ ਜੋ ਮੇਰੇ ਤੋਂ ਲਿਖਤ ਲਿਖਾਉਂਦੀ ਏ।